ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਹਾਂਜੀ ਵਾਹਿਗੁਰੂ ਜੀ, ਮੈਂ ਵੀ ਸੰਗਤ ਦੇ ਵਿੱਚ ਕੁਛ ਅਰਦਾਸ ਵੀ ਕਰਾਉਣੀ ਆ, ਕੁਛ ਬਖਸ਼ਿਸ਼ਾਂ ਵੀ ਦੱਸਣੀਆਂ ਆ। ਹਾਂਜੀ ਵਾਹਿਗੁਰੂ ਜੀ, ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਨਾ ਪਿੰਡ ਵਿੱਚ ਸੰਗਤ ਮਿਲੀ ਸੀਗੀ, ਜਿਵੇਂ ਛੋਟੇ ਬੱਚਿਆਂ ਨੂੰ ਰਲ ਮਿਲ ਕੇ ਸਿਮਰਨ ਕਰ ਲਈਦਾ, ਉਹਨਾਂ ਦੇ ਬਹਾਨੇ ਨਾਲ ਮੇਰਾ ਵੀ ਹੋ ਜਾਂਦਾ ਤੇ ਉਹਨਾਂ ਨੂੰ ਵੀ ਚਲੋ ਵਾਹਿਗੁਰੂ ਗੁਰੂ ਪਾਤਸ਼ਾਹ ਕਿਰਪਾ ਕਰਦੇ ਆ, ਥੋੜ੍ਹਾ ਥੋੜ੍ਹਾ ਪ੍ਰਚਾਰ ਦੀ ਸੇਵਾ ਲੈਂਦੇ ਆ। ਸ਼ਾਮ ਨੂੰ ਵਾਹਿਗੁਰੂ ਰਲ ਮਿਲ ਕੇ ਸਿਮਰਨ ਕਰਦੇ ਆ। ਤੇ ਕੁਛ ਬੱਚਿਆਂ ਨੂੰ ਬਹੁਤ ਜ਼ਿਆਦਾ ਸੁਰਤੀਆਂ ਲੱਗਦੀਆਂ ਸੀਗੀਆਂ, ਦਰਸ਼ਨ ਹੁੰਦੇ ਸੀਗੇ, ਤੇ ਜੇ ਇੱਕ ਦਿਨ ਵੀ ਕੋਈ ਵਿੱਚੋਂ ਨਹੀਂ ਆਉਂਦੀ ਸੀ ਤਾਂ ਗੁਰੂ ਸਾਹਿਬ ਅਗਲੇ ਦਿਨ ਸੁਰਤੀ ਲਵਾਉਂਦੇ ਤੇ ਦਰਸ਼ਨ ਦਿੰਦੇ, ਕਹਿੰਦੇ ਵੀ ਤੂੰ ਪੁੱਤਰ ਤੂੰ ਕੱਲ੍ਹ ਕਿਉਂ ਨਹੀਂ ਆਇਆ, ਸੰਗਤ 'ਚ ਆਉਣਾ ਆ। ਇੱਦਾਂ ਹੀ ਕਰਦੇ ਕਰਦੇ ਜਿਹੜੇ ਕਿ ਗੁਰਸਿੱਖ ਬੱਚੇ ਸੀਗੇ, ਉਹਨਾਂ ਦੀ ਮੰਮਾ ਕੋਈ ਵੀ ਜਿੱਦਾਂ ਬਹਾਨਾ ਬਣਿਆ ਤੇ ਆਉਣ ਨਹੀਂ ਦਿੰਦੇ ਸੀ, ਕਹਿ ਦਿੰਦੇ ਸੀ ਲੇਟ ਹੋ ਜਾਂਦਾ, ਹਨੇਰਾ ਹੋ ਜਾਂਦਾ, ਪੜ੍ਹਨਾ ਆ ਜਾਂ ਕਿੱਦਾਂ ਵੀ ਲਾ ਲਓ। ਦੋ ਢਾਈ ਮਹੀਨੇ ਵਾਹਿਗੁਰੂ ਬੱਚੇ ਮੈਨੂੰ ਮਿਲੇ ਨਹੀਂ। ਜਿਹੜੇ ਵੀ ਬੱਚੇ ਮਿਲਣੇ ਸਿਮਰਨ ਕਰ ਆਉਣਾ, ਸੁਰਤੀਆਂ ਲੱਗਦੀਆਂ ਸੀ, ਪਰ ਉਹ ਬਾਕੀ ਬੱਚੇ ਗੁਰਸਿੱਖ ਨਹੀਂ ਸੀਗੇ। ਤੇ ਚਲੋ ਸਿਮਰਨ ਕਰਦੇ ਰਹੇ ਗੁਰੂ ਸਾਹਿਬ ਦੀ ਸੰਗਤ। ਤੇ ਹੁਣ ਜਿਵੇਂ ਆਹ ਦਿਨ ਚੱਲੇ ਸੀਗੇ ਸਾਹਿਬਜ਼ਾਦਿਆਂ ਦੇ ਨਾਂ ਦੇ, ਜਿੱਦਾਂ ਗੁਰਦੁਆਰਿਆਂ 'ਚ ਪਾਠ ਹੁੰਦੇ ਆ ਵਾਹਿਗੁਰੂ, ਉੱਥੇ ਉਹਨਾਂ ਦੀ ਮੰਮੀ ਮਿਲੀ ਤਾਂ ਬੱਚੇ ਵੀ ਮਿਲੇ। ਉਹਨਾਂ ਦੀ ਮੰਮੀ ਮੇਰੇ ਕੋਲ ਆ ਗਈ, ਪਰ ਮੈਂ ਉਹ ਬੱਚਿਆਂ ਦੀ ਅਰਦਾਸ ਜ਼ਰੂਰ ਰੋਜ਼ ਕਰਦੀ ਹੁੰਦੀ ਸੀ, ਗੁਰੂ ਸਾਹਿਬ ਉਹ ਆ ਜਾਣ ਸੰਗਤ 'ਚ। ਵਾਹਿਗੁਰੂ ਹੁਣ ਉਹਨਾਂ ਦੀ ਮੰਮੀ ਮਿਲੀ ਤਾਂ ਮੈਨੂੰ ਕਹਿਣ ਲੱਗੇ ਵੀ ਕੇਸਕੀ ਸਿਖਾਉਣੀ ਆ, ਵੀ ਕੋਈ ਕਲਾਸ ਲਾਉਂਦਾ ਹੋਵੇ ਜਾਂ ਸਿਖਾਉਂਦਾ ਹੋਵੇ। ਮੈਂ ਕਿਹਾ ਵਾਹਿਗੁਰੂ ਉਹ ਤਾਂ ਨਹੀਂ ਮੈਨੂੰ ਪਤਾ, ਪਰ ਜਿੱਦਾਂ ਕਦੀ ਮੈਨੂੰ ਆਉਂਦੀ ਆ ਮੈਂ ਇਹ ਕੋਸ਼ਿਸ਼ ਕਰ ਸਕਦੀ ਆ, ਮੈਂ ਸਿਖਾ ਦਿੰਦੀ ਹਾਂ। ਕਹਿੰਦੇ ਹੋਰ ਕੀ ਚਾਹੀਦਾ, ਫਿਰ ਅਸੀਂ ਤੁਹਾਡੇ ਘਰ ਭੇਜ ਦਿੰਦੇ ਹਾਂ, ਛੁੱਟੀਆਂ ਆ। ਮੈਂ ਕਿਹਾ ਵਾਹਿਗੁਰੂ ਭੇਜੋ। ਵਾਹਿਗੁਰੂ ਬੱਚਿਆਂ ਨੇ ਆਉਣਾ ਤੇ ਮੈਨੂੰ ਵੀ ਬੜਾ ਚਾਅ ਚੜ੍ਹਨਾ, ਅਸੀਂ ਸਿਮਰਨ ਕਰਨਾ, ਸੁਰਤੀ ਤੇ ਬਿਠਾਣੇ ਬੱਚੇ ਦੋ ਵਾਰੀ ਤਿੰਨ ਵਾਰੀ ਕਈ ਵਾਰ, ਤੇ ਵਿੱਚ ਉਹਨਾਂ ਨੂੰ ਕੇਸਕੀਆਂ ਦੀ ਪ੍ਰੈਕਟਿਸ ਕਰਾਉਣੀ ਆ ਵਾਹਿਗੁਰੂ। ਤਿੰਨ ਬੱਚੇ ਉਹ ਤਿੰਨੋਂ ਹੀ ਭੈਣ ਭਰਾ, ਤਿੰਨਾਂ ਨੂੰ ਬਹੁਤ ਜ਼ਿਆਦਾ ਅੰਮ੍ਰਿਤ ਰਸ ਗੁਰੂ ਸਾਹਿਬ ਨੇ ਬਖਸ਼ਿਆ, ਬਹੁਤ ਜ਼ਿਆਦਾ ਸੁਰਤੀਆਂ ਵਾਹਿਗੁਰੂ। ਦੋ ਸਰੀਰ ਕੱਢ ਕੇ ਉਹਨਾਂ ਨੂੰ ਸੱਚਖੰਡ ਵੀ ਲੈ ਕੇ ਗਏ ਤਿੰਨਾਂ ਬੱਚਿਆਂ ਨੂੰ, ਦੋ ਕੁੜੀਆਂ ਇੱਕ ਬੇਟਾ। ਹੋਰ ਬੱਚੇ ਉਹਨਾਂ ਦੀ ਰੀਸ ਨਾਲ ਤਿੰਨ ਹੋਰ ਆਏ ਕੇਸਕੀ ਸਿੱਖਣ, ਉਹਨਾਂ ਚੋਂ ਵੀ ਇੱਕ ਬੱਚੀ ਦੀ ਬਹੁਤ ਜ਼ਿਆਦਾ ਸੁਰਤੀ ਲੱਗਦੀ ਆ। ਜਿਹੜੇ ਗੁਰਸਿੱਖ ਬੱਚੇ ਆ ਉਹ ਸੱਚਖੰਡ ਬਹੁਤ ਵਾਰ ਜਾਂਦੇ ਆ ਦਿਨ 'ਚ ਵਾਹਿਗੁਰੂ। ਹੁਣ ਵੀ ਹੁਣ ਉਹਨਾਂ ਦੀ ਮੰਮਾ ਨੂੰ ਜਿੱਦਾਂ ਯਕੀਨ ਹੋ ਗਿਆ, ਪਿਆਰ ਪੈ ਗਿਆ ਜਿੱਦਾਂ ਲਾ ਲਓ ਬਖਸ਼ਿਸ਼ਾਂ ਸੁਣ ਸੁਣ ਕੇ, ਹੁਣ ਉਹ ਰੋਜ਼ ਦੀ ਰੋਜ਼ ਗੁਰਦੁਆਰਾ ਸਾਹਿਬ ਸਕੂਲ ਤੋਂ ਆ ਕੇ ਬੱਚੇ ਆਉਂਦੇ ਆ। ਜੇ ਜਲਦੀ 'ਚ ਕੇਸਕੀ ਨਹੀਂ ਬੰਨ੍ਹਦੇ ਤਾਂ ਗੁਰੂ ਸਾਹਿਬ ਕਹਿੰਦੇ ਆ ਪੁੱਤਰ ਤੂੰ ਕੇਸਕੀ ਨਹੀਂ ਬੰਨ੍ਹ ਕੇ ਆਇਆ। ਤੇ ਪੇਪਰ ਹੁੰਦਾ, ਕਹਿੰਦੇ ਸਾਡਾ ਗੁਰੂ ਸਾਹਿਬ ਪੇਪਰ ਵਿੱਚ ਵੀ ਹੈਲਪ ਕਰਦੇ ਆ ਵਾਹਿਗੁਰੂ। ਬਹੁਤ ਬਖਸ਼ਿਸ਼ਾਂ ਬੱਚਿਆਂ ਤੇ, ਬਹੁਤ ਸ਼ੁਕਰਾਨਾ ਗੁਰੂ ਸਾਹਿਬ ਦਾ ਵਾਹਿਗੁਰੂ।
ਗੁਰੂ ਸਾਹਿਬ ਜੀ ਤੁਹਾਡਾ ਬਹੁਤ ਸ਼ੁਕਰ ਆ, ਉਹਨਾਂ ਦੀ ਸੰਗਤ ਤੁਸੀਂ ਮੈਨੂੰ ਵੀ ਬਖਸ਼ੀ ਆ, ਬਹੁਤ ਸ਼ੁਕਰ ਆ। ਪਰ ਗੁਰੂ ਸਾਹਿਬ ਜੀ ਮੇਰੇ ਕੋਲ ਬਹੁਤ ਘੱਟ ਆ ਸਿਮਰਨ ਸੁਰਤੀ। ਗੁਰੂ ਸਾਹਿਬ ਜੀ ਜਦੋਂ ਮੈਨੂੰ ਸੁਰਤੀ ਲੱਗ ਜਾਂਦੀ ਆ ਗੁਰਦੁਆਰਾ ਸਾਹਿਬ, ਬੱਚੇ ਮੈਨੂੰ ਪੁੱਛਦੇ ਆ ਆਂਟੀ ਕਿਹੜੇ ਵਾਹਿਗੁਰੂ ਸੀਗੇ ਦਰਸ਼ਨ ਹੋਏ, ਪਰ ਮੈਨੂੰ ਕੋਈ ਦਰਸ਼ਨ ਨਹੀਂ ਹੁੰਦੇ ਵਾਹਿਗੁਰੂ। ਫਿਰ ਮੈਂ ਕਹਿ ਦਿੰਦੀ ਮੈਨੂੰ ਨਹੀਂ ਪੁੱਤ ਹੁੰਦੇ ਦਰਸ਼ਨ। ਗੁਰੂ ਸਾਹਿਬ ਜੀ ਮੈਨੂੰ ਥੋੜ੍ਹਾ ਵੀ ਫੀਲ ਵੀ ਹੁੰਦਾ ਆ, ਮੈਂ ਕਿਹਾ ਕਿਤੇ ਉਹੀ ਗੱਲ ਨਾ ਹੋ ਜੇ, ਆਪ ਉਪਦੇਸ਼ੇ ਆਪ ਨਾ ਕਰੇ, ਹੋਰਾਂ ਨੂੰ ਗਿਆਨ ਦਿੰਦੇ ਆ ਗੁਰੂ ਸਾਹਿਬ ਦਾ, ਆਪ ਨੂੰ ਕੁਛ ਨਹੀਂ ਹਜੇ ਹੈਗਾ। ਵਾਹਿਗੁਰੂ ਕਿਰਪਾ ਕਰੋ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਅੰਮ੍ਰਿਤ ਦੀ ਦਾਤ ਬਖਸ਼ੋ ਤੇ ਮੈਨੂੰ ਵੀ ਵਾਧਾ ਕਰੋ ਸਿਮਰਨ ਸੁਰਤੀ ਚ। ਗੁਰੂ ਪਾਤਸ਼ਾਹ ਤੁਸੀਂ ਇਹ ਰਸਤਾ ਦੱਸਿਆ ਹੈ, ਬੜੀ ਉੱਚੀ ਸੁੱਚੀ ਸੰਗਤ ਬਖਸ਼ੀ ਹੈ, ਬਹੁਤ ਧੰਨਵਾਦ ਪਾਤਸ਼ਾਹ, ਬਹੁਤ ਸ਼ੁਕਰ ਆ। ਸਦੀਵੀ ਇਹ ਸੰਗਤ ਚ ਬਿਠਾਈ ਰੱਖਿਓ ਗੁਰੂ ਸਾਹਿਬ ਜੀ, ਜਿੰਨੀ ਜ਼ਿੰਦਗੀ ਆ ਅੱਗੇ ਵਧਾਓ ਪਾਤਸ਼ਾਹ, ਅੱਗੇ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ ਇੱਕ ਕੁਐਸਚਨ ਸੀਗਾ ਮਾੜਾ ਜਿਹਾ, ਸੁਣਦੇ ਪਏ ਤੁਸੀਂ?
ਜੀ ਵਾਹਿਗੁਰੂ। ਹਾਂਜੀ।
ਹਾਂ ਹਾਂਜੀ ਹਾਂਜੀ ਇੱਕ ਮੈਨੂੰ ਭੈਣ ਜੀ ਦਾ ਫੋਨ ਆਇਆ ਸੀਗਾ, ਉੱਦਾਂ ਤਾਂ ਚਲੋ ਹੁਣ ਦੱਸ ਦਿੰਦੇ ਹਾਂ ਆਪਾਂ, ਰਿਕਾਰਡਿੰਗ ਵੀ ਹੋ ਜੂਗੀ ਤੇ ਭੈਣ ਜੀ ਨੂੰ ਭੇਜ ਦਾਂਗੇ, ਮੈਂ ਖਿਆਲ ਸੁਣਦੇ ਹੋਣੇ ਅਮਰੀਕਾ ਚੋਂ। ਉਹ ਭੈਣ ਜੀ ਕਾਫੀ ਸਿਮਰਨ ਕਰਦੇ ਤੇ ਬੱਚਿਆਂ ਨੂੰ ਵੀ ਉਹ ਚਾਹੁੰਦੇ ਦਸਮ ਦੁਆਰ ਖੁੱਲਣ ਹਨਾ, ਤੇ ਉਹਦੇ ਲਈ ਉਹ ਕਹਿੰਦੇ ਸੀ ਭੈਣ ਜੀ ਮੈਂ ਕੀ ਕਰਾਂ, ਫੇਰ ਕਿੱਦਾਂ ਟਰਾਈ ਕਰਾਂ ਕਿ ਛੇਤੀ ਖੁੱਲ ਜੇ, ਤੇ ਬੱਚਿਆਂ ਨੂੰ ਫੇਰ ਕੀ ਕੀ ਆਪਾਂ ਨੂੰ ਕਰਨਾ ਚਾਹੀਦਾ, ਉਹ ਥੋੜਾ ਜਿਹਾ ਸ਼ਾਰਟ 'ਚ ਦੱਸ ਦਿਓ ਕਿੱਦਾਂ ਤੁਸੀਂ ਬਿਠਾਉਂਦੇ ਆ, ਕਿੰਨਾ ਚਿਰ ਜਾਂ ਕੀ ਕੀ, ਥੋੜਾ ਜਿਹਾ ਗਾਈਡ ਕਰ ਦਿਓ ਤਾਂ ਕਿ ਨਵੀਂ ਸੰਗਤ ਨੂੰ ਪਤਾ ਲੱਗ ਜਾਵੇ। ਹਾਂਜੀ।
ਸੰਗਤ ਚੋਂ ਹੀ ਸਿੱਖੇ ਸੀ, ਹਰਪ੍ਰੀਤ ਵੀਰ ਜੀ ਤੋਂ ਲੈ ਲਈ ਦੀ ਆ ਗਾਈਡਨੈਸ, ਜਦੋਂ ਪੁੱਛਣਾ ਹੁੰਦਾ ਉਹਨਾਂ ਨੂੰ ਪੁੱਛਦੇ ਹਾਂ ਅਸੀਂ। ਪਰ ਘਰੇ ਏਦਾਂ ਹੁੰਦਾ ਸੀ ਵਾਹਿਗੁਰੂ ਜੀ, ਮੈਂ ਥੱਲੇ ਮੈਟ ਵਿਛਾ ਲੈਣੇ ਆ, ਠੰਡ ਆ, ਉੱਤੇ ਕੰਬਲ ਵੀ ਵਿਛਾ ਦੇਣੇ ਹਨਾ, ਉਹਨਾਂ ਨੇ ਥੱਲੇ ਬਹਿਣਾ ਪਸੰਦ ਕਰਨਾ। ਮੈਂ ਫਿਰ ਬੈੱਡ ਤੇ ਵੀ ਉੱਦਾਂ ਬਹਿ ਜਾਂਦੇ ਸੀ ਕਦੇ ਕਦੇ ਜਦ ਜ਼ਿਆਦਾ ਠੰਡ ਲੱਗਣੀ, ਜੇ ਦੋ ਤਿੰਨ ਵਾਰ ਬੈਠਣਾ, ਪਰ ਇੱਕ ਵਾਰੀ ਜ਼ਰੂਰ ਚਰਨ ਧੂੜ ਚ ਘਰੇ ਥੱਲੇ ਬਿਠਾਉਂਦੇ ਸੀ ਵਾਹਿਗੁਰੂ, ਥੱਲੇ ਬਿਠਾਉਂਦੇ ਹੁੰਦੇ ਸੀ। ਅਰਦਾਸ ਆਹੀ ਜਿਹੜੀ ਆਪਣੀ ਸੰਗਤ ਚ ਹੁੰਦੀ ਉਹੀ ਅਰਦਾਸ ਕਰਨੀ ਤੇ ਬੈਠ ਜਾਣਾ ਬੱਚਿਆਂ ਨੇ, ਤੇ ਬਸ ਉਹਨਾਂ ਨੂੰ ਛੇਤੀ ਹੋਈ। ਪਹਿਲਾਂ ਵੀ ਸੁਰਤੀ ਗੁਰਦੁਆਰਾ ਸਾਹਿਬ ਲੱਗਦੀ ਹੈ ਤੇ ਪਰ ਫਿਰ ਇੱਥੇ ਤਾਂ ਉਹੀ ਜੋ ਆਪਾਂ ਸਾਰੇ ਹੀ ਚਾਹੁੰਦੇ ਹਾਂ ਸੱਚਖੰਡ ਜਾਈਏ ਵਾਹਿਗੁਰੂ, ਹੋ ਗਏ। ਇੱਕ ਬੱਚੀ ਕਹਿੰਦੀ ਮੈਨੂੰ ਥੋੜੀ ਤਕਲੀਫ ਹੋਈ, ਦੂਜੇ ਕਹਿੰਦੇ ਸਾਨੂੰ ਨੀ ਕੁਛ ਵੀ ਏਦਾਂ ਹੋਇਆ ਵੀ ਜਦੋਂ ਗੁਰੂ ਸਾਹਿਬ ਜੀ ਬਾਂਹ ਫੜ ਕੇ ਲੈ ਕੇ ਗਏ ਆ ਸੱਚਖੰਡ। ਹੁਣ ਅੱਗੇ ਜੋ ਵੀ ਉਹਨਾਂ ਦਾ ਜੀਅ ਕਰਦਾ ਆ ਦਰਸ਼ਨ ਕਰਨ ਨੂੰ, ਜਿੱਦਾਂ ਕਹਿ ਦਿੰਦੇ ਆ ਗੁਰੂ ਸਾਹਿਬ ਜੀ ਅਸੀਂ ਸਾਹਿਬਜ਼ਾਦਿਆਂ ਨੂੰ ਮਿਲਣਾ, ਅਸੀਂ ਮਾਤਾ ਗੁਜਰ ਕੌਰ ਨੂੰ, ਕੋਈ ਬਾਬਾ ਦੀਪ ਸਿੰਘ, ਸਭ ਨੂੰ ਦਰਸ਼ਨ ਹੋ ਰਹੇ ਆ, ਸਭ ਨੂੰ ਮਿਲ ਰਹੇ ਆ, ਕਿੰਨੀ ਕਿੰਨੀ ਵਾਰ ਜਾਂਦੇ ਆਉਂਦੇ ਆ ਵਾਹਿਗੁਰੂ। ਮੈਨੂੰ ਵੀ ਜ਼ਿਆਦਾ ਨਹੀਂ ਪਤਾ, ਸੰਗਤ ਚੋਂ ਹੀ ਜਿੱਦਾਂ ਪਤਾ ਸੀ ਉੱਦਾਂ ਹੀ ਭੋਲੇ ਭਾਵ ਵਸ ਕਰੀ ਗਏ ਵਾਹਿਗੁਰੂ, ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ। ਆ ਵੀ ਤੁਹਾਡੀ ਗੱਲ ਵਾਹਿਗੁਰੂ ਗੁਰੂ ਪਾਤਸ਼ਾਹ ਨੇ ਸਹੀ ਦੱਸੀ ਆ ਵੀ ਕੋਈ ਪਿਛਲੀ ਭਗਤੀ ਵੀ ਹੁੰਦੀ ਆ ਵਾਹਿਗੁਰੂ, ਕਿਸੇ ਨੂੰ ਛੇਤੀ ਜਾਗਦੀ ਆ, ਕਿਸੇ ਨੂੰ ਥੋੜਾ ਸਮਾਂ ਲੱਗਦਾ। ਬਾਕੀ ਬੱਚੇ ਪੂਰੇ ਅੰਮ੍ਰਿਤਧਾਰੀ ਆ ਇਹ, ਤੇ ਇਹਨਾਂ ਨੂੰ ਛੇਤੀ ਹੋਈ ਆ ਬਖਸ਼ਿਸ਼। ਬਾਕੀ ਸੁਰਤੀਆਂ ਹੋਰ ਵੀ ਬੱਚਿਆਂ ਨੂੰ ਬਹੁਤ ਲੱਗਦੀਆਂ, ਬਹੁਤ ਲੱਗਦੀਆਂ।
ਉਹ ਵੀ ਗੱਲ ਆ ਵਾਹਿਗੁਰੂ, ਜਿੱਦਾਂ ਹੁਣ ਸ਼ੁਰੂ ਤੋਂ ਆਪਾਂ ਅਹ ਹੋਰ ਬਾਬਿਆਂ ਦੇ ਪਿੱਛੇ ਨਾਨਕਸਰੀਏ ਲਾ ਲਏ ਜਾਂ ਹੋਰ ਕੇਸੀ ਇਸ਼ਨਾਨ ਕਰਨੇ, ਬਿਲਕੁਲ ਸੁਥਰੇ ਫਰੈਸ਼ ਕੱਪੜੇ ਪਾ ਕੇ ਗੁਰਦੁਆਰਾ ਸਾਹਿਬ ਜਾਣਾ, ਵਹਿਮਾਂ ਨੇ ਖਾ ਲਿਆ ਸੀ ਸਾਨੂੰ। ਸਿੱਖੀ ਔਖੀ ਲੱਗਦੀ ਸੀ ਵਾਹਿਗੁਰੂ ਬਹੁਤ ਜੀਆਂ ਨੂੰ ਵਿੱਚੋਂ, ਠੰਡ ਦੇ ਡਰ 'ਚ ਜਾਂ ਕਿੱਦਾਂ ਵੀ ਲਾ ਲਓ ਮਜਬੂਰੀਆਂ। ਪਰ ਵਾਹਿਗੁਰੂ ਇੱਕ ਮੈਂ ਦੋ ਚਾਰ ਬੱਚੀਆਂ ਇਹੋ ਜਿਹੀਆਂ ਦੇਖੀਆਂ ਗਰੀਬ ਪਰਿਵਾਰ ਚੋਂ, ਉਹਨਾਂ ਦੇ ਮੈਲੇ ਕੱਪੜੇ ਹੁੰਦੇ ਆ। ਆ ਜਿਹੜੀ ਠੰਡ ਇਸ ਟਾਈਮ ਇੰਡੀਆ 'ਚ ਆ, ਉਹ ਇਸ਼ਨਾਨ ਵੀ ਨਹੀਂ ਕੀਤਾ ਹੁੰਦਾ ਉਹਨਾਂ ਦੇ ਫੇਸ ਤੋਂ ਲੱਗਦਾ, ਸਾਰੇ ਕਿਤੇ ਲੱਗਦਾ ਵੀ ਮੂੰਹ ਵੀ ਨਹੀਂ ਧੋਤਾ। ਵਾਹਿਗੁਰੂ ਇੰਨੀ ਸੁਰਤੀ ਲੱਗਦੀ, ਚਾਲੀ ਚਾਲੀ ਮਿੰਟ ਬੱਚੀਆਂ ਨੂੰ ਸੁਰਤ ਨਹੀਂ ਆਉਂਦੀ ਹੈਗੀ, ਤੇ ਉੱਠੂਗੀਆਂ ਤਾਂ ਬਖਸ਼ਿਸ਼ਾਂ ਦੱਸਦੀਆਂ ਆ। ਗੱਲ ਤਾਂ ਉਹੀ ਆ, ਗੁਰੂ ਸਾਹਿਬ ਤੇ ਸਮਝਾਉਂਦੇ ਆ ਜਿਵੇਂ ਸੰਗਤ ਦੇ ਵਿੱਚ ਵੀ ਮਨ ਦਾ ਹੀ ਮਿਲਾਪ ਹੋਣਾ ਆ ਹਨਾ, ਤਨ ਦਾ ਤਾਂ ਬਸ ਐਵੇਂ ਭੁਲੇਖਾ ਹੀ ਆ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।